ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਵਲੌਗ ਵਿੱਚ। ਵਾਹਿਗੁਰੂ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ। ਅੱਜ ਲੱਗੇ ਤੇ ਜੀ ਡਾਇਆ ਅਰ ਯੂਰੀਆ ਰੀਜੈਂਟ ਪਾਉਣ ਮੂਢੇ 'ਚ। ਦੱਖਣ ਵੀ ਹਜੇ ਪੂਰਾ ਚੱਲ ਰਿਹਾ, ਮੈਨੂੰ ਲੱਗਦੀ ਕਿਤੇ ਖੇਲੇ ਨਾ ਖਰਾਬ ਕਰ ਦੇਵੇ। 1.5 ਕਿੱਲੇ 'ਚ ਦੋ ਡਾਏ ਦੇ, ਦੋ ਯੂਰੀਏ ਦੇ, 15 ਕਿਲੋ ਰੀਜੈਂਟ। ਇੱਕ ਦੋ ਦਿਨ ਤੱਕ ਕਰ ਦੇਣੀ ਆਪਾਂ ਨੇ ਵੀ ਤਿਆਰੀ, ਦੇ ਦਿੱਤਾ ਮਸ਼ੀਨ ਵਾਲਿਆਂ ਨੂੰ ਟਾਈਮ। ਕੱਖ ਤਾਂ ਲੱਗ ਹੀ ਲੱਗ ਗਈ ਆ, ਗੱਭੇ ਤਾਂ ਬਹੁਤ ਫਰਕ ਆ ਸਪਰੇਅ ਦਾ। ਮੂਢੇ 'ਚ ਵੀ ਹੈ ਨਹੀਂ ਕਿਤੇ, ਆਹ ਜਿਹੜਾ ਲਾਗ ਲੂਗ ਇਹੀ ਰਹਿੰਦਾ ਬਸ। ਇਹਦੇ ਪਰ ਦੇਖਦੇ ਆ ਜੇ ਤਾਂ ਰੂਟਾਵੇਟਰ ਫਿਰ ਗਿਆ ਵਿਚਾਲੇ ਵਿਚਾਲੇ ਸਿਆੜ ਪੱਤੀਆਂ ਖੋਲ੍ਹ ਕੇ, ਨਹੀਂ ਫਿਰ ਸਪਰੇਅ ਕਰਾਂਗੇ ਇਹਦੇ ਪਰ ਦੁਬਾਰੇ। ਰਸਤਾ ਲੱਗੇ ਤੇ ਜੀ ਬਣਾਉਣ। ਮਿੱਟੀ ਸੜਕ ਵਾਲਿਆਂ ਨੇ ਸਿੱਟਤੀ ਤੀ ਆਹ ਇੰਨੀ ਕੁ ਮੂਹਰੇ ਤੇ ਵੱਢ ਕੇ ਨਾ, ਕੁਛ ਥੱਲੇ ਨੂੰ ਸਿੱਟ ਦੇਣੀ ਮਿੱਟੀ, ਕੁਛ ਉੱਪਰ ਨੂੰ ਖਿੱਚ ਲੈਣੀ। ਤਾਂ ਹੀ ਟਰੈਕਟਰ ਲਿਆਂਦਾ ਆਹ ਵਾਲਾ, ਦੂਏ ਨੇ ਕਿਤੇ ਚੜ੍ਹਨਾ ਨਹੀਂ ਤਾਂ ਚੜ੍ਹਾਈ ਕਰਾ ਲੈ ਕੇ। ਜਿੱਥੇ ਨਾ ਜ਼ਿਆਦਾ ਚੇਪੇ ਹੋ ਗਏ ਨਾ ਕੱਖ ਦੇ, ਜਿੱਕਣ ਖੱਬਲ ਆ, ਬਾਕੀ ਤਾਂ ਸਾਫ ਏ ਪਿਆ। ਉੱਥੇ ਉੱਥੇ ਹੁਣ ਦੇਖਦੇ ਆ, ਰਾਉਂਡ ਅਪ ਲੱਗੇ ਸਿਆੜੀ ਸਿਆੜੀ ਮਾਰਨ ਜੁਗਾੜ ਲਾ ਕੇ। ਇਹਦੇ ਕੋਲ ਆਲੇ ਦੁਆਲੇ ਨਹੀਂ ਪੈਂਦੀ। ਦੇਖਦੇ ਹਾਂ ਚਾਰ ਕੁ ਪੰਪਾਂ ਦਾ ਤਜਰਬਾ ਕਰਕੇ, ਜੇ ਤਜਰਬਾ ਫਿੱਟ ਬਹਿ ਗਿਆ ਫਿਰ ਹੌਲੀ ਹੌਲੀ ਸਾਰੇ 'ਚ ਘੁੰਮ ਜੂੰਗੇ। ਹੈ ਤਾਂ ਡੀਲਾ ਅਰ ਖੱਬਲ ਏ ਜ਼ਿਆਦਾ, ਹੋਰ ਤਾਂ ਐਡਾ ਕੱਖ ਹੈ ਨਹੀਂ ਕੋਈ। ਦੇਖਦੇ ਹਾਂ ਇਹਦੇ ਕੋਲ ਜੇ ਜੁਗਾੜ ਲੋਟ ਆ ਗਿਆ। ਕੋਈ ਵੀ ਚੀਜ਼ ਹੈ ਨਾ, ਮਿਹਨਤ ਬਗੈਰ ਨਹੀਂ ਹੁੰਦੀ। ਹੁਣ ਸਿਆੜੀ ਸਿਆੜੀ ਲੱਗਿਆ ਮੈਂ ਸਪਰੇਅ ਕਰਨ, ਮਿਹਨਤ ਲੱਗਦੀ ਇਹਦੇ ਪਰ। ਪਰ ਗੰਨਾ ਸਾਡਾ 675 ਕੁਆਂਟਲ ਨਾ 1.5 ਕਿੱਲੇ ਮਤੇ ਨਿਕਲਿਆ। 675 ਕੁਆਂਟਲ ਦਾ ਆਪਾਂ ਨੇ ਹਿਸਾਬ ਕਰਿਆ ਭਈਆਂ ਗੈਲ। ਤੇ ਨੰਬਰ ਦੂਜਾ, ਉਹਦੇ ਚੋਂ 1.5 ਕਿੱਲੇ ਦਾ ਆਪਾਂ ਜਿਹੜਾ ਬੀਜਿਆ, 1.5 ਕਿੱਲੋ ਬੀਜ ਵੀ ਪਾਇਆ। ਹੁਣ ਤੁਸੀਂ ਲਾ ਲਓ ਵੀ ਔਸਤ ਕਿੱਥੇ ਗਈ। ਮਿਹਨਤ ਗੈਲ ਏ ਹੁੰਦਾ ਕੰਮ ਕੋਈ ਵੀ। ਵੱਢਤੇ ਜੀ ਅੱਜ ਜੌਂ, ਕਰਤਾ ਉਦਘਾਟਨ ਅੱਜ। ਕੱਲ੍ਹ ਨੂੰ ਵੱਢਾਂਗੇ ਕਣਕ। ਬਸ ਹੁਣ ਦੋ ਤਿੰਨ ਕੁ ਦਿਨ ਚ ਲਪੇਟ ਦੇਣੀ ਸਾਰੀ ਉਹ। ਦੇਖਦੇ ਜੌਂਆਂ ਦਾ ਝਾੜ ਕਿਹੋ ਜਿਹਾ। ਡੰਗਰਾਂ ਡੁੰਗਰਾਂ ਦੇ ਕੰਮ ਆ ਜਾਣਗੇ। ਰੇਟ ਵੈਸੇ ਊਂ ਵੀ ਸੋਹਣਾ, 2200 ਰੁਪਿਆ ਰੇਟ ਆ। ਬਾਕੀ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਦੇ ਕਰੋ ਜੀ। ਧੰਨਵਾਦ ਜੀ।